ਹਾਂਜੀ। ਸਰ, ਕਿੱਦਾਂ ਦੇਖਦੇ ਹੋ ਜਿਹੜੀ ਜਲੰਧਰ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ ਔਰ ਬੜੀ ਵੱਡੀ ਲੀਡ ਹੋਈ ਉਹਨਾਂ ਮਿਲੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੱਲ ਕਰੂੰਗਾ ਈਗੋ ਹੰਕਾਰ ਦੀ।
ਉਹ ਵੀ ਸੈਂਟਰ ਤੇ ਹੁੰਦਾ।
ਉਹਦਾ ਕਾਰਨ ਹੈ, ਸ਼ੀਤਲ ਅੰਗੁਰਾਲ ਜੀ ਸਾਡੇ ਐਮਐਲਏ ਸੀਗੇ, ਉਹ ਬੀਜੇਪੀ ਦੀ ਚੁੱਕ 'ਚ ਆ ਕੇ ਉਹਨਾਂ ਨੇ ਪਾਰਟੀ ਬਦਲ ਲਈ। ਭਗਵੰਤ ਮਾਨ ਜੀ ਨੇ ਕਿਹਾ ਕਿ ਹੁਣ ਅੰਗੁਰਾਲ ਜੀ ਕਹਿ ਰਹੇ ਆ ਕਿ ਮੈਨੂੰ ਇਧਰੋਂ ਵੋਟ ਪਾਓ, ਤੇ ਉਹ ਪਹਿਲਾਂ ਸਾਡੇ ਵੱਲ ਸੀਗੇ। ਕਹਿਣ ਦਾ ਭਾਵ ਇਹ ਹੈ ਕਿ 5 ਸਾਲ ਦੀ ਜਿਹੜੀ ਐਮਐਲਏਸ਼ਿਪ ਹੁੰਦੀ ਹੈ, ਇਹਨੂੰ ਨਿਭਾਉਣਾ ਚਾਹੀਦਾ ਬੰਦੇ ਨੂੰ। ਕੋਈ ਕਿਸੇ ਵੀ ਪਾਰਟੀ ਦੇ ਵਿੱਚ ਜਾਣ ਦੇ ਲਈ ਇੰਡੀਪੈਂਡੈਂਟ ਹੈ, ਉਹ ਆਜ਼ਾਦ ਹੈ, ਉਹ ਜਾ ਸਕਦਾ, ਉਹਦੀ ਨੀਤੀ, ਉਹਦੇ ਮਨ, ਉਹਦਾ ਸੋਚ ਬਦਲ ਕੇ ਚਲੇ ਜਾਵੇ, ਲੇਕਿਨ ਅੱਧ ਵਿਚਾਲੇ ਲੋਕਾਂ ਨੂੰ ਛੱਡ ਕੇ ਜਾਣਾ ਬਹੁਤ ਔਖਾ ਹੈ ਔਰ ਇਦਾਂ ਨਹੀਂ ਕਰਨਾ ਚਾਹੀਦੀ। ਇਹਦੀ ਸਜ਼ਾ ਜਿਹੜੀ ਅੰਗੁਰਾਲ ਨੂੰ ਮਿਲੀ ਹੈ।
ਲੱਗਦਾ ਕਿ ਦਲ ਬਦਲੂ ਨੂੰ ਸਬਕ ਸਿਖਾਇਆ ਜੀ ਪਬਲਿਕ?
ਮੈਂ ਤਾਂ ਇਹ ਕਹਿਣਾ ਜੀ, ਪੰਜਾਬੀ ਜਿਹੜੇ ਹੁੰਦੇ ਆ ਉਹ ਬੜੇ ਦਿਆਲੂ ਹੁੰਦੇ ਆ, ਜਿਹੜਾ ਵੀ ਪਿਆਰ ਦੀ ਗੱਲ ਕਰਦਾ ਉਹਦੇ ਵੱਲ ਹੋ ਜਾਂਦੇ ਆ। ਮੈਂ ਅੱਜ ਦੀ ਡੇਟ 'ਚ ਕਹਿਣਾ ਚਾਹੂੰਗਾ ਵੀ ਸਾਨੂੰ ਪੰਜਾਬੀਆਂ ਨੂੰ ਡਿਸਪਲਿਨ ਜਿਹੜਾ ਹੈਗਾ ਨਾ, ਉਹ ਅਲੱਗ ਤਰ੍ਹਾਂ ਦਾ ਸਾਨੂੰ ਲੈਣਾ ਪਵੇਗਾ ਕਿ ਕਿਸੇ ਦੀਆਂ ਆਪਾਂ ਗੱਲਾਂ ਦੇ ਵਿੱਚ ਨਾ ਆਈਏ। ਸਭ ਤੋਂ ਉੱਪਰ ਹੈਗਾ ਸਾਡੇ ਇੰਡੀਆ ਦਾ ਕਨਸਟੀਟਿਊਸ਼ਨ, ਆਪਾਂ ਉਹਨੂੰ ਫੋਲੋ ਕਰੀਏ। ਔਰ ਦੂਸਰਾ, ਜਿਹੜੀ ਪਾਰਟੀ ਪੰਜਾਬ ਵਾਸਤੇ ਚੰਗਾ ਕਰ ਸਕਦੀ ਹੈ, ਉਹਦੇ ਵਾਸਤੇ ਉਹਨੂੰ ਸਪੋਰਟ ਕਰੋ, ਉਹਨੂੰ ਲਾਈਕ ਕਰੋ, ਸਾਰਾ ਕੁਝ ਉਸ ਪਾਰਟੀ ਨੂੰ ਦਿਓ ਆਪਣਾ।
ਜਦੋਂ ਲੋਕ ਸਭਾ 'ਚ ਨਹੀਂ ਮੁਤਾਬਕ ਰਿਜ਼ਲਟ ਆਇਆ, ਕਿੰਨਾ ਕੁ ਉਦੋਂ ਡਾਊਨ ਹੋਇਆ ਮੋਰਾਲ ਤੇ ਹੁਣ ਕਿੰਨਾ ਕੁ ਵਧਿਆ ਜੀ?
ਮੈਂ ਦੇਖੋ, ਸਾਡੇ ਮਾਨਯੋਗ ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ 13-0 ਨਾਲ ਜਿੱਤਾਂਗੇ, ਲੇਕਿਨ ਦੇਖੋ, ਪਬਲਿਕ ਜਿਹੜੀ ਹੈ ਨਾ, ਉਹ ਸਾਰਾ ਕੁਝ ਪਤਾ ਨਹੀਂ ਕਿੱਥੋਂ ਨਿਚੋੜ ਕੱਢ ਕੇ ਲਿਆਉਂਦੀ ਆ, ਪਤਾ ਨਹੀਂ ਕਿੱਥੋਂ ਡਿਸੀਜਨ ਦਿੰਦੀ ਆ। ਅਸੀਂ ਸਿਰ ਮੱਥੇ ਲਿਆ ਵੀ ਤਿੰਨ ਸੀਟਾਂ ਸਾਡੀਆਂ ਆਈਆਂ, ਸੱਤ ਜਿਹੜੀਆਂ ਸੀਟਾਂ ਸੀਗੀਆਂ ਉਹ ਇੰਡੀਆ ਅਲਾਇੰਸ ਦਾ ਸਾਡਾ ਪਾਰਟਨਰ ਜਿੱਤਿਆ, ਜਦ ਭਾਵੇਂ ਤਾਂ ਨਾ ਪੰਜਾਬ 'ਚ ਸਾਡਾ ਅਲਾਇੰਸ ਨਹੀਂ ਸੀ। ਅਸੀਂ ਪੋਜ਼ਿਟਿਵ ਹੋਣ ਲਈ ਅਸੀਂ ਇਹ ਕਹਿ ਰਹੇ ਸੀ ਵੀ ਇੰਡੀਆ ਅਲਾਇੰਸ ਨੇ 10 ਸੀਟਾਂ ਜਿੱਤੀਆਂ, ਲੇਕਿਨ ਕਿਤੇ ਨਾ ਕਿਤੇ ਸਮਾਲੋਚਨਾ ਪਾਰਟੀ ਨੇ ਕੀਤੀ ਹੈ। ਜਿਨੇ ਮੈਂ ਸਤਿਕਾਰਯੋਗ ਐਮਐਲਏ ਸਾਹਿਬਾਨ ਆ, ਉਹਨਾਂ ਨੇ ਵੀ ਕਨਕਲੂਜਨ ਇਹਦਾ ਕੋਈ ਨਾ ਕੋਈ ਕੱਢਿਆ ਹੋਊਗਾ। ਅਸੀਂ ਐਜ਼ ਏ ਇੰਡੀਵਿਜੂਅਲ, ਮੈਂ ਪਾਰਟੀ ਦਾ ਫਾਊਂਡਰ ਮੈਂਬਰ ਹਾਂ, ਮੈਂ ਵੀ ਕਿਤੇ ਨਾ ਕਿਤੇ ਅਸੀਂ ਆਪਣੇ ਵੱਡੇ ਲੀਡਰਾਂ ਨਾਲ ਗੱਲ ਕੀਤੀ ਹੈ ਵੀ ਕਿਤੇ ਨਾ ਕਿਤੇ ਸਾਡੀ ਕੋਈ ਨਾ ਕੋਈ ਕਮੀ ਰਹੀ ਹੈ। ਸੋ ਉਸ ਕਮੀ ਨੂੰ ਅਸੀਂ ਦੂਰ ਕਰਾਂਗੇ ਔਰ ਜਿਹੜੀਆਂ ਪਿੱਛੇ ਅਸੀਂ 92 ਸੀਟਾਂ ਜਿੱਤੀਆਂ, ਜਿਹੜੀਆਂ ਆਉਣ ਵਾਲੇ ਇਲੈਕਸ਼ਨਸ ਹੈਗੇ ਆ, ਜਿਹੜੇ 27 ਦੇ ਇਲੈਕਸ਼ਨਸ ਹੈਗੇ ਆ, ਸਾਨੂੰ ਉਹਦੇ ਵਾਸਤੇ ਜਿਹੜੀ ਵਿਉਂਤਬੰਦੀ ਕਰਨੀ ਪਵੇਗੀ। ਲੋਕਾਂ ਨੂੰ ਜਿਹੜੇ ਅਸੀਂ ਕੰਮ ਕੀਤੇ ਆ, ਜਿਹੜੀਆਂ 40-50 ਹਜ਼ਾਰ ਅਸੀਂ ਨੌਕਰੀਆਂ ਦਿੱਤੀਆਂ ਨੇ, ਉਹਦੇ ਵਿੱਚ ਹੋਰ ਜਿਹੜਾ ਵਾਧਾ ਕਰਨਾ ਪਵੇਗਾ। ਜਿਹੜਾ 1000 ਰੁਪਏ ਵਾਲਾ ਜਿਹੜੇ ਬਾਰ-ਬਾਰ ਡਿਮਾਂਡ ਕਰ ਰਹੇ ਲੋਕ, ਉਹ ਵੀ ਭਗਵੰਤ ਮਾਨ ਜੀ ਨੇ ਕਿਹਾ ਹੈਗਾ, ਚੀਮਾ ਸਾਹਿਬ ਨੇ ਕਿਹਾ ਹੈਗਾ ਕਿ ਬਹੁਤ ਜਲਦ ਅਸੀਂ ਪੂਰਾ ਕਰਨ ਜਾ ਰਹੇ ਹਾਂ। ਔਰ ਸਾਨੂੰ ਉਮੀਦ ਹੈ ਕਿ ਜਿਹੜੀ ਜਲੰਧਰ ਦੀ ਜਿਹੜੀ ਕੈਂਪੇਨਿੰਗ ਹੋਈ ਹੈ, ਜੋ ਮਿਹਨਤ ਕੀਤੀ ਹੈ ਵਲੰਟੀਅਰਸ ਨੇ, ਐਮਐਲਏਜ਼ ਨੇ ਔਰ ਖਾਸ ਤੌਰ ਤੇ ਸਤਿਕਾਰਯੋਗ ਮੁੱਖ ਮੰਤਰੀ ਜੀ ਨੇ, ਉਹ ਰੰਗ ਲਿਆਈ ਹੈ। ਸਾਰੇ ਵਰਕਰਸ ਨੂੰ, ਸਾਰੀ ਪਾਰਟੀ ਨੂੰ ਮੈਂ ਦਿਲੋਂ ਵਧਾਈ ਦਿੰਦਾ। ਮੈਂ ਬਹੁਤ ਖੁਸ਼ ਹਾਂ।
Okay, thank you.
ਅੱਜ ਇੱਥੇ ਜਲੰਧਰ ਵੈਸਟ ਦੀ ਚੋਣ, ਜਿਹੜੀ ਕਿ 10 ਤਰੀਕ ਨੂੰ ਚੋਣਾਂ ਹੋਈਆਂ ਸੀ, ਅੱਜ ਰਿਜ਼ਲਟ ਆਇਆ, ਉਹਦੇ 'ਚ ਭਾਰੀ ਬਹੁਮਤ ਨਾਲ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜੀ ਜਿੱਤੇ ਨੇ। ਅੱਜ ਅਸੀਂ ਉੱਥੇ ਜਲੰਧਰ ਜਾ ਕੇ ਵੀ ਖੁਸ਼ੀ ਮਨਾਈ ਹੈ, ਉੱਥੇ ਵੀ ਲੱਡੂ ਵੰਡੇ ਨੇ, ਭੰਗੜੇ ਪਾਏ ਨੇ ਔਰ ਅੱਜ ਇੱਥੇ ਪਾਰਟੀ ਦੇ ਹੈੱਡ ਆਫਿਸ ਲੁਧਿਆਣੇ ਵਿਖੇ ਵੀ ਸਾਰੇ ਵਲੰਟੀਅਰ ਇਕੱਠੇ ਹੋਏ ਨੇ, ਜਸ਼ਨ ਮਨਾ ਰਹੇ ਨੇ ਖੁਸ਼ੀ ਦਾ। ਸੋ ਸਾਰੇ ਹੀ ਦਰਸ਼ਕਾਂ ਨੂੰ, ਸਾਰੇ ਵੱਲੋਂ, ਮੇਰੇ ਵੱਲੋਂ, ਜਿੰਨੇ ਵੀ ਤੁਹਾਡੇ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਹੁਣ ਸਾਥ ਦਿੱਤਾ, ਇਸੇ ਤਰ੍ਹਾਂ ਵੀ ਅੱਗੇ ਵੀ ਸਾਥ ਪਾਰਟੀ ਦਾ ਦਿੰਦੇ ਰਹੋਗੇ।